ਹੁਣ ਨੀ ਵੀਡੀਓ ਬਣਦੀ।
ਆ ਦੱਸ ਹੁਣ ਪੇਜ ਤੇਰਾ ਹੀ ਆ?
ਹਾਂਜੀ ਹਾਂਜੀ।
ਹੈ?
ਹਾਂਜੀ ਹਾਂਜੀ।
ਕਦੋਂ ਦਾ ਬਣਾਇਆ?
ਇਹ ਹੋ ਗਿਆ ਜੀ ਤਿੰਨ ਚਾਰ ਸਾਲ ਹੋ ਗਏ ਨੇ।
ਕਿੰਨੇ ਕਲਾਕਾਰ ਮਾਰਤੇ ਹੁਣ ਤੱਕ ਤੂੰ?
ਦਸ ਦਸ ਗਿਆਰਾਂ ਜੀ।
ਕਿਹੜਾ ਕਿਹੜਾ?
ਏਜੰਸੀ ਲਈ ਮਾਰਨੀ।
ਤੂੰ ਸਾਲਿਆ ਤੂੰ ਸਕੂਟਰਾਂ ਦੀ ਏਜੰਸੀ ਦਾ ਗੱਲ ਤੁਹਾਡੀ ਸਹੀ ਆ ਵੀ ਤੈਂ ਹੀ ਮਾਰਨੇ ਸਾਰੇ, ਆਪਣੇ ਆਪ ਬਥੇਰੇ ਮਰੀ ਜਾਂਦੇ ਆ।
ਗਲਤੀ ਹੋ ਗਈ ਭਾਈ ਮੇਰੇ ਤੋਂ।
ਆ ਆ ਆ ਘੁੱਗੀ ਭਾਈ ਜੀ, ਤੂੰ ਹੀ ਪਾਈ ਸੀ?
ਫੈਨਸ ਲਈ ਬਹੁਤ ਹੀ ਬੁਰੀ ਖਬਰ ਸੂਤਰਾਂ ਦੇ ਮੁਤਾਬਿਕ ਮਿਲੀ ਹੈ ਜੀ ਕਿ ਸਾਡੇ ਪੰਜਾਬੀ ਜੋ ਵੀ ਕਾਮੇਡੀਅਨ ਗੁਰਪ੍ਰੀਤ ਘੁੱਗੀ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਰੱਖੇ ਜੀ। ਫੈਨਸ ਲਈ ਬਹੁਤ ਹੀ ਬੁਰੀ।
ਇਹ ਤਾਂ ਹੀ ਪਾਈ ਹੈ ਨਾ?
ਹਾਂਜੀ।
ਪਿੱਛੇ ਆਵਾਜ਼ ਵੀ ਤੇਰੀ ਆ?
ਹਾਂਜੀ ਹਾਂਜੀ।
ਆਹ ਦੇਖੋ ਜੀ, ਅੱਗੇ ਹੁਣ ਦੇਖਿਓ ਤੁਸੀਂ। ਆਹ ਮਤਲਬ ਚਰਨਜੀਤ ਚਰਨਜੀਤ ਚੰਨੀ ਸਾਹਿਬ ਵੀ ਮਾਰਤੇ?
ਨਹੀਂ ਜੀ,
ਹਾਂ, ਕੀਤੇ ਤਾਂ ਹੈਗੇ ਦੇ।
ਆ ਲਓ ਜੀ, ਐਮੀ ਵਿਰਕ ਆ ਗਿਆ।
ਐਮੀ ਵਿਰਕ ਦਾ ਹੋਇਆ ਜੀ ਦੇਹਾਂਤ। ਗੈਂਗਸਟਰਾਂ ਦੇ ਨਾਲ ਪੈ ਗਿਆ ਸੀ ਪੇਚਾ, ਰਸਤੇ ਵਿੱਚ ਹੀ ਸ਼ੋਅ ਲਗਾਉਂਦੇ ਜਾਂਦੇ ਹੀ ਵਿੱਚ ਤਾਬੜਤੋੜ ਚਲੀਆਂ ਗੋਲੀਆਂ ਔਰ ਦਰਦਨਾਕ ਹੋਈ ਮੌਤ। ਐ
ਹੋਰ ਆ ਲੈ ਸੰਜੇ ਦੱਤ।
ਅਦਾਕਾਰ ਸੰਜੇ ਦੱਤ ਦੀ ਹੋਇਆ ਬਹੁਤ ਦਰਦਨਾਕ ਮੌਤ ਹੋਈ ਹੈ, ਐਕਸੀਡੈਂਟ ਇਹਨਾਂ ਦਾ ਹੋ।
ਬੱਬੂ ਮਾਨ ਵੀ
ਆ ਲਓ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਹਾਦਸਾ ਬਹੁਤ ਭਿਆਨਕ ਸੀ। ਸਾਡੇ ਵਿੱਚ ਇਸ ਦੁਨੀਆ ਨੂੰ।
ਸਾਰੇ ਤੇ ਆਪ ਆਪ ਬੋਲ ਬੋਲ ਪਾਈਆਂ ਨਾ?
ਉੱਪਰ ਦੇਖ।
ਹਾਂਜੀ ਹਾਂਜੀ।
ਇਹ ਇਹ
ਉੱਪਰ ਦੇਖ, ਉੱਪਰ।
ਇਹ ਲਓ ਜੀ, ਇਹ ਇਹ ਸ਼ਖਸੀਅਤ ਹੈ ਜਿਹਨੇ ਆ ਆ ਕੁੱਤਖਾਨਾ ਕੀਤਾ ਹੋਇਆ। ਇਹਨੂੰ ਕਿੰਨੇ ਦਿਨਾਂ ਦੇ ਲੱਭਦੇ ਫਿਰਦੇ। ਇੱਧਰ ਦਿਲਜੀਤ ਬਾਈ ਦਾ ਵੀ ਕੀ।
ਹੁਣ ਨੀ ਵੀਡੀਓ ਬਣਦੀ।
ਆ ਦੱਸ ਹੁਣ ਪੇਜ ਤੇਰਾ ਹੀ ਆ?
ਹਾਂਜੀ ਹਾਂਜੀ।
ਹੈ?
ਹਾਂਜੀ ਹਾਂਜੀ।
ਕਦੋਂ ਦਾ ਬਣਾਇਆ?
ਇਹ ਹੋ ਗਿਆ ਜੀ ਤਿੰਨ ਚਾਰ ਸਾਲ ਹੋ ਗਏ ਨੇ।
ਕਿੰਨੇ ਕਲਾਕਾਰ ਮਾਰਤੇ ਹੁਣ ਤੱਕ ਤੂੰ?
ਦਸ ਦਸ ਗਿਆਰਾਂ ਜੀ।
ਕਿਹੜਾ ਕਿਹੜਾ?
ਏਜੰਸੀ ਲਈ ਮਾਰਨੀ।
ਤੂੰ ਸਾਲਿਆ ਤੂੰ ਸਕੂਟਰਾਂ ਦੀ ਏਜੰਸੀ ਦਾ ਗੱਲ ਤੁਹਾਡੀ ਸਹੀ ਆ ਵੀ ਤੈਂ ਹੀ ਮਾਰਨੇ ਸਾਰੇ, ਆਪਣੇ ਆਪ ਬਥੇਰੇ ਮਰੀ ਜਾਂਦੇ ਆ।
ਗਲਤੀ ਹੋ ਗਈ ਭਾਈ ਮੇਰੇ ਤੋਂ।
ਦੱਸ ਬਈ ਬੋਲ ਕੇ।
ਆ ਆ ਆ ਘੁੱਗੀ ਭਾਈ ਜੀ, ਤੂੰ ਹੀ ਪਾਈ ਸੀ?
ਫੈਨਸ ਲਈ ਬਹੁਤ ਹੀ ਬੁਰੀ ਖਬਰ ਸੂਤਰਾਂ ਦੇ ਮੁਤਾਬਿਕ ਮਿਲੀ ਹੈ ਜੀ ਕਿ ਸਾਡੇ ਪੰਜਾਬੀ ਜੋ ਵੀ ਕਾਮੇਡੀਅਨ ਗੁਰਪ੍ਰੀਤ ਘੁੱਗੀ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਰੱਖੇ ਜੀ। ਫੈਨਸ ਲਈ ਬਹੁਤ ਹੀ ਬੁਰੀ।
ਇਹ ਤਾਂ ਹੀ ਪਾਈ ਹੈ ਨਾ?
ਹਾਂਜੀ।
ਪਿੱਛੇ ਆਵਾਜ਼ ਵੀ ਤੇਰੀ ਆ?
ਹਾਂਜੀ ਹਾਂਜੀ।
ਆਹ ਦੇਖੋ ਜੀ, ਅੱਗੇ ਹੁਣ ਦੇਖਿਓ ਤੁਸੀਂ। ਆਹ ਮਤਲਬ ਚਰਨਜੀਤ ਚਰਨਜੀਤ ਚੰਨੀ ਸਾਹਿਬ ਵੀ ਮਾਰਤੇ?
ਨਹੀਂ ਜੀ,
ਹਾਂ, ਕੀਤੇ ਤਾਂ ਹੈਗੇ ਦੇ।
ਆ ਲਓ ਜੀ, ਐਮੀ ਵਿਰਕ ਆ ਗਿਆ।
ਐਮੀ ਵਿਰਕ ਦਾ ਹੋਇਆ ਜੀ ਦੇਹਾਂਤ। ਗੈਂਗਸਟਰਾਂ ਦੇ ਨਾਲ ਪੈ ਗਿਆ ਸੀ ਪੇਚਾ, ਰਸਤੇ ਵਿੱਚ ਹੀ ਸ਼ੋਅ ਲਗਾਉਂਦੇ ਜਾਂਦੇ ਹੀ ਵਿੱਚ ਤਾਬੜਤੋੜ ਚਲੀਆਂ ਗੋਲੀਆਂ ਔਰ ਦਰਦਨਾਕ ਹੋਈ ਮੌਤ। ਐ
ਹੋਰ ਆ ਲੈ ਸੰਜੇ ਦੱਤ।
ਅਦਾਕਾਰ ਸੰਜੇ ਦੱਤ ਦੀ ਹੋਇਆ ਬਹੁਤ ਦਰਦਨਾਕ ਮੌਤ ਹੋਈ ਹੈ, ਐਕਸੀਡੈਂਟ ਇਹਨਾਂ ਦਾ ਹੋ।
ਬੱਬੂ ਮਾਨ ਵੀ।
ਆ ਲੋ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਹਾਦਸਾ ਬਹੁਤ ਭਿਆਨਕ ਸੀ। ਸਾਡੇ ਵਿੱਚ ਇਸ ਦੁਨੀਆ ਨੂੰ।
ਉੱਪਰ ਦੇਖ।
ਸਾਰੇ ਤੇ ਆਪ ਆਪ ਬੋਲ ਬੋਲ ਪਾਈਆਂ ਨਾ।
ਹਾਂਜੀ ਹਾਂਜੀ।
ਇਹ ਇਹ
ਉੱਪਰ ਦੇਖ ਉੱਪਰ।
ਇਹ ਲਓ ਜੀ, ਇਹ ਇਹ ਸ਼ਖਸੀਅਤ ਹੈ ਜਿਹਨੇ ਆਹ ਆਹ ਕੁੱਤਖਾਨਾ ਕੀਤਾ ਹੋਇਆ। ਇਹਨੂੰ ਕਿੰਨੇ ਦਿਨਾਂ ਦੇ ਲੱਭਦੇ ਫਿਰਦੇ। ਇੱਧਰ ਦਿਲਜੀਤ ਬਾਈ ਦਾ ਵੀ।